ਮਨਪ੍ਰੀਤ ਬਾਦਲ ਜੋ ਕਿ ਸਾਬਕਾ ਵਿੱਤ ਮੰਤਰੀ ਰਹਿ ਚੁੱਕੇ ਨੇ, ਹੁਣ ਉਹਨਾਂ ਦੇ ਉੱਪਰ ਜਿਹੜੀ ਹੈ ਉਹ ਤਲਵਾਰ ਲਟਕਦੀ ਪਈ, ਕਿਸੇ ਵੀ ਵੇਲੇ ਗ੍ਰਿਫਤਾਰੀ ਹੋ ਸਕਦੀ ਹੈ।
ਜੀ। ਹੂੰ ਹੂੰ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਵੀ ਠੋਕਵਾਂ ਜਵਾਬ ਆਇਆ ਸੀ ਕਿ ਕਿਸੇ ਸਮੇਂ ਸਾਡੇ ਡਿੱਗੀਆਂ ਦੇ ਵਿੱਚ ਰੁਲਦੇ ਫਿਰਦੇ ਹੁੰਦੇ ਸੀ ਇਹ ਲੋਕ। मेरे हाथों की लकीरों में ये ऐब तो है, मैं जिस शख्स को छू लूं वो मेरा नहीं रहता।
ਮੰਤਰੀ ਸਾਹਿਬ ਜੀ ਦੀ ਇੱਕ ਪੋਸਟ ਵਾਇਰਲ ਹੋ ਰਹੀ ਹੈ ਭਾਜਪਾ ਦੇ ਸੋਸ਼ਲ ਮੀਡੀਆ ਤੇ, ਉੱਥੇ ਪੋਸਟ ਕੀਤੀ ਗਈ ਇੱਕ ਅਕਬਰ ਦੀ ਵੇਸ਼ਭੂਸ਼ਾ ਦੇ ਵਿੱਚ।
ਹੂੰ ਹੂੰ ਜੀ ਹੂੰ ਹੂੰ ਬਾਦਸ਼ਾਹ ਦੇ ਰੂਪ ਦੇ ਵਿੱਚ, ਬਾਦਸ਼ਾਹ ਅਕਬਰ ਦੇ ਰੂਪ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਫੋਟੋ ਬਣਾਈ ਗਈ ਹੈ ਤੇ ਨਾਲ ਲਿਖਿਆ ਗਿਆ ਹੈ ਬਾਦਸ਼ਾਹ ਬਰਬਾਦੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, S M Z news ਦੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਰਾਜ ਜਾਂ ਸੇਵਾ ਪ੍ਰੋਗਰਾਮ ਨੂੰ ਲੈ ਕੇ, ਜਿਸ ਦੇ ਵਿੱਚ ਗੱਲਬਾਤ ਕਰਾਂਗੇ ਸੂਬੇ ਅਤੇ ਦੇਸ਼ ਵਿਦੇਸ਼ ਦੀਆਂ ਸਿਆਸੀ ਰੰਗਾਂ ਦੀਆਂ ਕਿ ਸਿਆਸਤ ਜਿਹੜੀ ਹੈ ਉਹ ਕਿਸ ਚਰਮ ਤੱਕ ਪਹੁੰਚ ਚੁੱਕੀ ਹੈ। ਜਿਵੇਂ ਕਿ Punjab ਸਰਕਾਰ ਦੀ ਪਹਿਲਾਂ ਗੱਲ ਕਰੀਏ ਤਾਂ Punjab ਸਰਕਾਰ ਦੇ ਉੱਪਰ ਜਿਹੜਾ ਪੰਜਾਹ ਹਜ਼ਾਰ ਕਰੋੜ ਕਰਜ਼ੇ ਦਾ ਜਿਹੜਾ ਮਾਮਲਾ ਹੈ ਉਹ ਵੀ ਭਖਦਾ ਜਾ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਬਾਦਲ ਦੇ ਉੱਪਰ ਜਿਹੜੀ ਹੈ ਉਹ ਤਲਵਾਰ ਲਟਕ ਰਹੀ ਹੈ, ਕਿਸੇ ਵੀ ਵੇਲੇ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਕਿ ਜੋ ਅਹਿਮ ਮੁੱਦਾ ਹੈ ਸਾਡੇ ਦੇਸ਼ ਦੇ ਲਈ ਕਿ ਕੈਨੇਡਾ ਅਤੇ ਭਾਰਤ ਸਰਕਾਰ ਦੀ ਜਿਹੜੀ ਜੰਗ ਹੈ ਉਹ ਜਦੋਜਹਿਦ ਚੱਲ ਰਹੀ ਹੈ, ਲਗਾਤਾਰ ਵੱਧਦੀ ਜਾ ਰਹੀ ਹੈ, ਤੇ ਇਸ ਅਜਿਹੇ ਮੁੱਦਿਆਂ ਤੇ ਗੱਲਬਾਤ ਕਰਾਂਗੇ ਅਸੀਂ। ਸਾਡੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਨਰਿੰਦਰ ਕਲੇਰ ਜੀ। ਕਲੇਰ ਸਾਹਿਬ, ਜਿਸ ਤਰ੍ਹਾਂ ਇਹ ਮੁੱਦਾ ਭਖਦਾ ਪਿਆ ਇੰਡੀਆ ਤੇ ਕੈਨੇਡਾ ਦਾ, ਪਰ ਉਸੇ ਵਿਚਾਲੇ ਸੂਬੇ ਦੀ ਜੇ ਗੱਲ ਕਰ ਲਈਏ ਤਾਂ ਮਨਪ੍ਰੀਤ ਬਾਦਲ ਜੋ ਕਿ ਸਾਬਕਾ ਵਿੱਤ ਮੰਤਰੀ ਰਹਿ ਚੁੱਕੇ ਨੇ, ਹੁਣ ਉਹਨਾਂ ਦੇ ਉੱਪਰ ਜਿਹੜੀ ਹੈ ਉਹ ਤਲਵਾਰ ਲਟਕਦੀ ਪਈ, ਕਿਸੇ ਵੀ ਵੇਲੇ ਗ੍ਰਿਫਤਾਰੀ ਹੋ ਸਕਦੀ ਹੈ।
ਜੀ ਹੂੰ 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 ਜੀ ਹੂੰ ਹੂੰ
ਕੀ ਕਹਿਣਾ ਤੁਹਾਡਾ?
ਦੇਖੋ, ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਬੀਤੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਬਿਆਨ ਵਾਇਰਲ ਹੁੰਦਾ ਹੈ, ਜਿਸ ਦੇ ਵਿੱਚ ਭਗਵੰਤ ਮਾਨ ਸਾਹਿਬ ਦੇ ਵੱਲੋਂ ਮਨਪ੍ਰੀਤ ਬਾਦਲ ਦੀ ਕੋਈ ਵੀ ਅਜਿਹੇ ਮਾਮਲੇ ਨੂੰ ਲੈ ਕੇ ਕੋਈ ਗੱਲ ਆਖੀ ਗਈ, ਤੰਜ ਕੱਸਿਆ ਗਿਆ, ਤੇ ਉਸ ਤੋਂ ਬਾਅਦ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਵੀ ਠੋਕਵਾਂ ਜਵਾਬ ਆਇਆ ਸੀ ਕਿ ਕਿਸੇ ਸਮੇਂ ਸਾਡੇ ਡਿੱਗੀਆਂ ਦੇ ਵਿੱਚ ਰੁਲਦੇ ਫਿਰਦੇ ਹੁੰਦੇ ਸੀ ਇਹ ਲੋਕ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਤੇ ਜਿਸ ਤੋਂ ਬਾਅਦ ਇੱਕਦਮ ਹੀ ਵਿਜੀਲੈਂਸ ਦੇ ਵੱਲੋਂ ਇਹ ਸਾਰਾ ਜਿਹੜਾ ਰੌਲਾ ਸ਼ੁਰੂ ਹੋ ਗਿਆ ਕਿ ਮਨਪ੍ਰੀਤ ਬਾਦਲ ਦੀ ਗ੍ਰਿਫਤਾਰੀ ਨੂੰ ਲੈ ਕੇ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਮਨਪ੍ਰੀਤ ਬਾਦਲ ਦੇ ਦੋ ਸਾਥੀ ਗ੍ਰਿਫਤਾਰ ਕੀਤੇ ਜਾਂਦੇ ਨੇ।
ਜੀ
ਤੇ ਇਸ ਪੂਰੇ ਮਾਮਲੇ ਦੇ ਵਿੱਚ ਜੋ ਅਸਲ ਦੇ ਵਿੱਚ ਕਾਰਨ ਜੋ ਆ, ਜੋ ਲੋਕ ਆਖਦੇ ਪਏ ਸਨ ਕਿ ਅਜਿਹਾ ਕੀ ਹੋ ਗਿਆ, ਕਾਰਨ ਜੋ ਸਾਹਮਣੇ ਆ ਰਿਹਾ ਹੈ ਕਿ ਸਿਰਫ ਪੰਦਰਾਂ ਸੌ ਗਜ਼ ਦੀ ਕੋਠੀ ਦਾ ਮਾਮਲਾ, ਜਿਸ ਨੂੰ ਲੈ ਕੇ ਕਿ ਜੋ ਦੱਸਿਆ ਹੀ ਜਾ ਰਿਹਾ ਹੈ ਕਿ ਮਨਪ੍ਰੀਤ ਬਾਦਲ ਦੇ ਸਾਥੀ ਜਾਂ ਜਿਨ੍ਹਾਂ ਦੇ ਵੱਲੋਂ ਕੋਠੀ ਪਹਿਲਾਂ ਬਠਿੰਡਾ ਵਿਕਾਸ ਅਥਾਰਟੀ ਦੇ ਪਲਾਟ ਸੀਗੇ, ਉਹ ਕਹਿੰਦੇ ਪਈ ਅਸੀਂ ਬਠਿੰਡਾ ਵਿਕਾਸ ਅਥਾਰਟੀ ਵਾਲੇ ਕਹਿੰਦੇ ਅਸੀਂ ਬੋਲੀ ਲਈ ਆਕਸ਼ਨ ਰੱਖੀ ਸੀ ਪਰ ਕੋਈ ਆਇਆ ਨਹੀਂ।
ਜੀ ਜੀ
ਪਰ ਦੂਸਰੇ ਪਾਸੇ ਕਿਸ ਤਰ੍ਹਾਂ ਖਰੀਦੇ ਗਏ, ਸਸਤੇ ਭਾਵਾਂ ਦੇ ਵਿੱਚ ਖਰੀਦੇ ਗਏ, ਤੇ ਦੂਸਰੇ ਪਾਸੇ ਜਿਹੜੀ ਵਪਾਰਕ ਜਿਹੜੀ ਉਹ ਜ਼ਮੀਨ ਹੁੰਦੀ ਹੈ ਉਸ ਨੂੰ ਰਿਹਾਇਸ਼ੀ ਬਣਾ ਕੇ ਉਸ ਤੋਂ ਬਾਅਦ ਇਹ ਬਾਦਲ ਸਾਹਿਬ ਨੂੰ ਦਿੱਤੀ ਗਈ।
ਜੀ
ਜਿਸ ਤੋਂ ਬਾਅਦ ਇਹ ਮਾਮਲਾ ਭਖਿਆ ਹੋਇਆ ਕਿ ਮਹਿੰਗੇ ਪਲਾਟ ਕਿਸ ਦੇ ਵੱਲੋਂ ਲਿੱਤੇ ਗਏ ਤੇ ਬਾਦਲ ਸਾਹਿਬ ਦੇ ਸੰਪਰਕ ਦੇ ਵਿੱਚ ਕਿਵੇਂ ਆਏ ਤੇ ਕਿਵੇਂ ਉਹਨਾਂ ਨੂੰ ਵੇਚੇ ਗਏ। ਇਸ ਕਰਕੇ ਇਹ ਮਾਮਲਾ ਭਖ ਗਿਆ, ਜਿਸ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤੇ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਮਨਪ੍ਰੀਤ ਸਿੰਘ ਬਾਦਲ ਦੀ, ਇਸ ਸੱਤਾ ਤੋਂ ਪਹਿਲਾਂ ਵਿੱਤ ਮੰਤਰੀ ਸਨ, Punjab ਦੇ ਖਜ਼ਾਨਾ ਮੰਤਰੀ ਸਨ, ਤਾਂ ਲੋਕਾਂ ਦੇ ਵਿੱਚ ਇਹ ਇੱਕ ਬੜਾ ਰੌਲਾ ਪਿਆ ਹੋਇਆ ਸੀ ਉਸ ਵੇਲੇ Congress ਸਰਕਾਰ ਦੇ ਵਿੱਚ ਕਿ ਇਹਨਾਂ ਦਾ ਜਿਹੜਾ ਸਿਆਸੀ ਰੁਤਬਾ ਵਾ, ਕੱਦ ਕਾਠ ਵਾ, ਸਿਆਸਤ ਦੇ ਵਿੱਚ ਬਹੁਤ ਪੁਰਾਣਾ ਵਾ।
ਜੀ ਜੀ ਬਿਲਕੁਲ
ਇਹਨਾਂ ਦੇ ਵੱਲੋਂ ਅਕਾਲੀ ਦਲ, ਉਸ ਤੋਂ ਬਾਅਦ ਪੀਪੀ ਆਪਣੀ ਪਾਰਟੀ ਬਣਾਈ ਗਈ ਸੀ, ਉਸ ਤੋਂ ਬਾਅਦ ਇਹ Congress ਦੇ ਵਿੱਚ ਆਉਂਦੇ ਨੇ। ਪਰ ਬਾਦਲ ਬਾਦਲ ਪਰਿਵਾਰ ਕਰਕੇ ਇਹਨਾਂ ਦਾ ਅਕਾਲੀ ਦਲ ਪਿਛੋਕੜ ਰਿਹਾ ਏ, ਭਰਾ ਵਾ, ਚਾਚੇ ਤਾਏ ਦੇ ਮੁੰਡੇ ਨੇ।
ਬਿਲਕੁਲ ਜੀ
ਪਰ ਇਸ ਸਭ ਦੇ ਵਿੱਚ ਦੇਖਿਆ ਗਿਆ ਹੈ ਕਿ ਜਿਸ ਤਰ੍ਹਾਂ ਹਾਲਾਤ ਬਣੇ ਨੇ Punjab ਦੇ ਵਿੱਚ ਵਿੱਤ ਮੰਤਰੀਆਂ ਦੇ, ਲੋਕਾਂ ਦੀ ਕਿਆਸ ਇਹ ਸੀ ਕਿ ਪੋਲੀਟੀਕਲ ਬੰਦੇ ਬਹੁਤ ਪੁਰਾਣੇ ਨੇ, ਇਕਨੋਮਿਕਸ ਦੇ ਵਿੱਚ ਬਹੁਤ ਵੱਡਾ ਹੱਥ ਵਾ ਇਹਨਾਂ ਦਾ, ਕਿ ਸ਼ਾਇਦ ਸਾਡਾ ਜਿਹੜਾ ਕਰਜ਼ਾ ਵਾ ਜਿਹੜਾ ਲਗਾਤਾਰ ਵੱਧਦਾ ਪਿਆ ਏ, ਤਿੰਨ ਲੱਖ ਕਰੋੜ ਤੱਕ ਚਲੇ ਗਿਆ, ਚਾਰ ਲੱਖ ਕਰੋੜ ਤੱਕ ਚਲੇ ਗਏ, ਘਟ ਜਾਊਗਾ Punjab ਦੇ ਵਿੱਚ।
ਜੀ
ਪਰ ਉਹ ਕਹਿੰਦੇ ਨੇ ਗਿਣ ਤੇ ਇਹ ਆਖ ਦਿੰਦੇ ਨੇ ਅਜਿਹੇ ਸਿਆਸਤਦਾਨ ਕਿ ਖਜ਼ਾਨਾ ਖਾਲੀ ਹੈ।
ਜੀ
ਜਦੋਂ ਵੀ ਕੋਈ Punjab ਦੇ ਰਾਹਤ ਫੰਡਾਂ ਦੀ ਗੱਲ ਕੀਤੀ ਜਾਵੇ ਤਾਂ ਖਜ਼ਾਨਾ ਖਾਲੀ ਹੈ।
ਜੀ
ਪਰ ਕਹਿੰਦੇ ਨੇ ਕਿ ਜੇਕਰ ਤੁਸੀਂ ਗੱਲ ਕੀਤੀ ਜਾਓ ਕਿ ਕੁਰਸੀ ਦੀ ਪਾਵਰ ਕੀ ਹੁੰਦੀ ਹੈ, ਅਜਿਹੇ ਲੋਕ ਸਿਆਸਤਦਾਨ ਜਦੋਂ ਕੁਰਸੀ ਤੇ ਬੈਠੇ ਹੁੰਦੇ ਸਨ ਤਾਂ ਉਦੋਂ ਕਰੋੜਾਂ ਰੁਪਏ ਦੀਆਂ ਗੱਲਾਂ ਚੱਲਦੀਆਂ ਹੁੰਦੀਆਂ ਸੀ।
ਜੀ ਜੀ
ਜੇਕਰ ਤੁਸੀਂ ਲਾਸਟ ਮੂਵਮੈਂਟ ਦੀ ਗੱਲ ਕੀਤੀ ਜਾਵੇ Congress ਤੇ, ਤਾਂ ਉਦੋਂ ਇਹ ਆਖਿਆ ਗਿਆ ਹੈ ਕਿ ਮਨਪ੍ਰੀਤ ਸਿੰਘ ਬਾਦਲ ਨੇ ਰਿਕਮੈਂਡ ਕੀਤਾ ਸੀ ਚਰਨਜੀਤ ਸਿੰਘ ਚੰਨੀ ਦਾ ਨਾਮ, ਜਿਸ ਕਰਕੇ ਉਹਨਾਂ ਦਾ ਅੱਗੇ ਨਾਮ ਚਲਿਆ ਗਿਆ। ਪਰ ਇਸ ਸਭ ਦੇ ਵਿੱਚ ਦੇਖਿਆ ਗਿਆ ਕਿ ਹੁਣ ਗੱਲ ਕਿੱਥੇ ਆ ਗਈ ਆ, ਕੁਰਸੀ ਚਲੀ ਗਈ ਆ ਤੇ ਸਿਰਫ ਪੰਦਰਾਂ ਸੌ ਗਜ਼ ਦੀ ਕੋਠੀ ਤੇ ਆ ਕੇ ਤਲਵਾਰ ਲਟਕੀ ਆ ਗ੍ਰਿਫਤਾਰੀ ਦੀ।
ਜੀ ਜੀ
ਇਹ ਸਭ ਦੇ ਵਿੱਚ ਜੋ ਹੁਣ ਤੱਕ ਦੇਖਿਆ ਗਿਆ ਹੈ ਕਿ ਬੀਜੇਪੀ ਨੇਤਾ ਜਿਸ ਦੇ ਵੱਲੋਂ ਸਰੂਪ ਚੰਦ ਸਿੰਗਲਾ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਉਸ ਤੋਂ ਬਾਅਦ ਹੁਣ ਰੌਲਾ ਇਹ ਪੈ ਗਿਆ ਕਿ ਉਹ ਤਾਂ ਬੀਜੇਪੀ ਚਲੇ ਗਏ ਤੇ ਬੀਜੇਪੀ ਦੇ ਨੇਤਾ ਦੇ ਵੱਲੋਂ ਸ਼ਿਕਾਇਤ ਕੀਤੀ ਗਈ, ਤਾਂ ਹੁਣ ਕੀ ਸ਼ਿਕਾਇਤ ਵਾਪਸ ਲੈਣਗੇ?
ਜੀ
ਪਰ ਜੋ ਹੁਣ ਤੱਕ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਉਹ ਰੂਪ ਚੰਦ ਨੇ ਕਿਹਾ ਕਿ ਮੈਂ ਸ਼ਿਕਾਇਤ ਵਾਪਸ ਨਹੀਂ ਲੈਣੀ। ਪਰ ਦੂਸਰੇ ਪਾਸੇ ਮਨਪ੍ਰੀਤ ਸਿੰਘ ਬਾਦਲ ਕਿੱਥੇ ਨੇ, ਇਹ ਹਾਲੇ ਤੱਕ ਛੇ ਪੰਜ ਬਣਿਆ ਹੋਇਆ। ਕੁਝ ਲੋਕ ਇਹ ਆਖਦੇ ਪਏ ਨੇ ਕਿ ਰਾਜਸਥਾਨ ਦੇ ਵਿੱਚ ਆ, ਕੁਝ ਲੋਕ ਇਹ ਆਖਦੇ ਪਏ ਨੇ ਕਿ ਵਿਦੇਸ਼ ਯਾਤਰਾ ਤੇ ਚਲੇ ਗਏ, ਪਰ ਹਜੇ ਤੱਕ ਵਿਜੀਲੈਂਸ ਦੇ ਵੱਲੋਂ ਕੋਈ ਵੀ ਇਸ ਮਾਮਲੇ ਨੂੰ ਲੈ ਕੇ ਕੋਈ ਅਧਿਕਾਰਿਕ ਬਿਆਨ ਨਹੀਂ ਦਿੱਤਾ ਗਿਆ। ਪਰ ਦੋ ਬੰਦੇ ਜਿਹੜੇ ਫੜੇ ਗਏ ਨੇ, ਉਸ ਦੇ ਵਿੱਚ ਇੱਕ ਬੰਦੇ ਦਾ ਨਾਮ ਹੈਗਾ ਵਾ ਰਾਜੀਵ ਕੁਮਾਰ, ਦੂਸਰੇ ਦਾ ਨਾਮ ਅਮਨਦੀਪ ਆ।
ਜੀ ਜੀ
ਜੋ ਲੇਟੈਸਟ ਅਪਡੇਟ ਹੁਣ ਤੱਕ ਦੀ ਆਈ ਆ, ਪ੍ਰੋਗਰਾਮ ਚੱਲਦੇ ਦਰਮਿਆਨ ਇੱਕ ਬੰਦਾ ਹੋਰ ਫੜ ਲਿਆ ਵਾ।
ਜੀ ਜੀ
ਟੋਟਲ ਛੇ ਨਾਮ ਆ ਮਨਪ੍ਰੀਤ ਸਿੰਘ ਬਾਦਲ ਤੋਂ ਬਿਨਾਂ ਵੀ।
ਜੀ
ਜੇਕਰ ਅਜਿਹੇ ਬੰਦੇ ਲਗਾਤਾਰ ਫੜੇ ਗਏ ਤੇ ਇਸ ਮਾਮਲੇ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਸ਼ਾਇਦ ਕੋਈ ਸਬੂਤ ਮਿਲਦਾ ਹੈ, ਤਾਂ ਹੋ ਸਕਦਾ ਹੈ ਕਿ ਆਉਣ ਵਾਲੀਆਂ ਇਲੈਕਸ਼ਨਾਂ ਤੋਂ ਪਹਿਲਾਂ ਜਾਂ ਸ਼ਾਇਦ ਬੀਜੇਪੀ ਦੇ ਵੱਲੋਂ ਵੀ ਕੋਈ ਕੰਮ ਰੁੱਖ ਚੱਕਣਾ ਪੈ ਸਕਦਾ ਸਖਤ।
ਜੀ
ਇੱਕ ਪਾਸੇ ਵਿਜੀਲੈਂਸ ਆ ਤੇ ਦੂਸਰੇ ਪਾਸੇ ਬੀਜੇਪੀ ਦੇ ਵੱਲੋਂ ਸੀਬੀਆਈ ਦੀ ਮੰਗ ਆਖ ਦਿੱਤੀ ਗਈ ਜਾਂ ਕੋਈ ਹੋਰ ਮੰਗ ਆਖ ਦਿੱਤੀ ਗਈ, ਤਾਂ ਕਿਤੇ ਨਾ ਕਿਤੇ ਸਿਆਸਤ ਤੇ ਬਹੁਤ ਵੱਡਾ ਦਾਗ ਲੱਗ ਸਕਦਾ ਹੈ। ਜੀ
ਜੀ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਪਏ ਹੋ ਕਿ ਠੀਕ ਹੈ ਵਿਦੇਸ਼ ਯਾਤਰਾ ਤੇ ਚੱਲ ਗਏ ਜਾਂ ਜੋ ਕੁਝ ਵੀ ਚੱਲ ਰਿਹਾ ਹੈ, ਠੀਕ ਹੈ ਮਾਮਲਾ, ਪਰ ਐ ਨਹੀਂ ਲੱਗਦਾ ਪਿਆ ਕਿ ਇਹ ਮੁੱਖ ਮੰਤਰੀ ਦੇ ਵੱਲੋਂ ਦਿੱਤੇ ਗਏ ਬਿਆਨ ਦਾ ਜਿਹੜਾ ਮੋੜਵਾਂ ਜਵਾਬ ਦਿੱਤਾ ਸੀਗਾ ਮਨਪ੍ਰੀਤ, ਉਹਦਾ ਅਸਰ ਦਿਖਦਾ ਪਿਆ ਹੈ?
ਹੂੰ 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 ਦੇਖੋ, ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਆ ਰਹੀਆਂ, ਜੇਕਰ ਬਠਿੰਡੇ ਸੀਟ ਦੀ ਗੱਲ ਕੀਤੀ ਜਾਵੇ ਤਾਂ ਸਟਰੋਂਗ ਕੈਂਡੀਡੇਟ ਜਿਹੜੇ ਆ ਉਹ ਹਾਲੇ ਤੱਕ ਮਨਪ੍ਰੀਤ ਸਿੰਘ ਬਾਦਲ ਬਣੇ ਹੋਏ ਨੇ।
ਜੀ ਜੀ ਜੀ
ਕਿਉਂ? ਕਿਉਂਕਿ ਕੱਦ ਬਹੁਤ ਆ ਰਾਜਨੀਤੀ ਦੇ ਵਿੱਚ।
ਜੀ
ਦੂਸਰੇ ਪਾਸੇ ਵੱਡੀ ਪਾਰਟੀ ਦੇ ਵਿੱਚ ਚਲੇ ਗਏ ਨੇ।
ਬੀਜੇਪੀ ਦੇ ਵਿੱਚ ਚਲੇ ਗਏ ਨੇ। ਤੇ ਲੋਕ ਜਿਹੜੇ ਸਿਆਸੀ ਪੰਡਤ ਇਹ ਆਖਦੇ ਨੇ ਕਿ ਜੇਕਰ ਕਿਸੇ ਦਾ ਕੱਦ ਨੀਵਾਂ ਕਰਨਾ ਤਾਂ ਉਸ ਨੂੰ ਲੋਕਾਂ ਦੇ ਵਿੱਚ ਜਿਹੜੀ ਛਵੀ ਬਣੀ ਹੋਈ ਆ ਵਿਗਾੜ ਦੇਵੋ।
ਜੀ ਬਿਲਕੁਲ।
ਛਵੀ ਵਿਗਾੜਨ ਦਾ ਮਤਲਬ ਕੀ ਹੁੰਦਾ? ਕੋਈ ਅਜਿਹਾ ਕੇਸ ਪੈ ਜਾਵੇ ਜਿਹੜਾ ਕਿ ਆਮ ਲੋਕਾਂ ਦੇ ਨਾਲ ਜੁੜਿਆ ਹੋਇਆ। ਜੇਕਰ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਪੰਦਰਾਂ ਸੌ ਗਜ ਪਲਾਟ ਦੀ ਗੱਲ ਨਹੀਂ ਕਿ ਲੋਕ ਦੇਖਦੇ ਪਏ ਨੇ ਕਿ ਏਡੇ ਵੱਡੇ ਬੰਦੇ, ਕਰੋੜਾਂਪਤੀ ਬੰਦੇ ਇੰਨੀਆਂ ਗੱਲਾਂ ਤੇ ਹੇਰਫੇਰ ਕਰਦੇ ਪਏ ਨੇ, ਤਾਂ ਛਵੀ ਖਰਾਬ ਹੋਣ ਦੀ ਗੱਲ ਸਾਹਮਣੇ ਆ ਜਾਂਦੀ।
ਜੀ
ਇਸ ਕਰਕੇ ਕਿਤੇ ਨਾ ਕਿਤੇ ਤੱਕ ਸਿਆਸਤ ਤੌਰ ਤੇ ਗੱਲ ਕੀਤੀ ਜਾਵੇ ਤਾਂ ਇਹ ਹੋ ਸਕਦਾ ਹੈ।
ਜੀ
ਪਰ ਦੂਸਰੇ ਪਾਸੇ ਵਿਜੀਲੈਂਸ ਦੇ ਵੱਲੋਂ ਮੁੱਦਾ ਚੁੱਕਿਆ ਗਿਆ, ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਕੋਰਟ ਦੇ ਵਿੱਚ ਕੇਸ ਗਿਆ ਹੋਇਆ ਹੈ। ਭਾਵੇਂ ਕਿ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਪਹਿਲਾਂ ਹੀ ਪਟੀਸ਼ਨ ਪਾ ਦਿੱਤੀ ਗਈ ਸੀ ਜ਼ਮਾਨਤ ਨੂੰ ਲੈ ਕੇ, ਪਰ ਉਸ ਮਾਮਲੇ ਦੇ ਵਿੱਚ ਹਾਲੇ ਤੱਕ ਕੋਈ ਵੀ ਉਹਨਾਂ ਨੂੰ ਕੋਈ ਮਤਲਬ ਸੁਣਵਾਈ ਨਹੀਂ ਹੋਈ ਜਾਂ ਐ ਕਹ ਲਓ ਇਹਨਾਂ ਨੂੰ ਕੋਈ ਹਜੇ ਤੱਕ ਹੈਲਪ ਨਹੀਂ ਮਿਲੀ। ਪਰ ਦੂਸਰੇ ਪਾਸੇ ਇਲੈਕਸ਼ਨਾਂ ਤੋਂ ਪਹਿਲਾਂ ਜੇਕਰ ਬੀਜੇਪੀ ਦੇ ਵੱਲੋਂ ਮਨਪ੍ਰੀਤ ਬਾਦਲ ਦਾ ਪੱਤਾ ਖੇਡਿਆ ਜਾਂਦਾ ਹੈ ਤਾਂ ਉਹਨਾਂ ਦੀ ਛਵੀ ਤੇ ਬਹੁਤ ਵੱਡਾ ਇਹ ਦਾਗ ਜਾਂ ਅਸਰ ਪੈ ਸਕਦਾ।
ਜੀ ਬਿਲਕੁਲ, ਜਿੱਦਾਂ ਤੁਸੀਂ ਗੱਲ ਕਰੇ ਕਿ ਉਹਨਾਂ ਦੀ ਛਵੀ ਤੇ ਹੀ ਜਾਂ ਅਸਰ ਪੈ ਸਕਦਾ ਹੈ, ਤੇ ਤੁਸੀਂ ਇਹ ਵੀ ਕਿਹਾ ਕਿ ਬਠਿੰਡਾ ਤੋਂ ਇੱਕ ਸਟਰੋਂਗ ਕੈਂਡੀਡੇਟ ਵੀ ਦੇਖੀ ਜਾ ਸਕਦੇ ਨੇ।
ਹੂੰ ਹੂੰ
ਸਿਆਸੀ ਦਬਦਬੇ ਨੂੰ ਕਿੱਦਾਂ ਦੇਖਦੇ ਹੋ ਉਹਨਾਂ ਦੇ?
ਦੇਖੋ, ਇਸ ਤਰ੍ਹਾਂ ਕਿ ਮਨਪ੍ਰੀਤ ਸਿੰਘ ਬਾਦਲ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਆਪਣੀਆਂ ਪੁਰਾਣੀਆਂ ਗੱਡੀਆਂ ਨੂੰ ਲੈ ਕੇ, ਤੇ ਨਾਲ ਦੀ ਨਾਲ ਹੀ ਉਹਨਾਂ ਦਾ ਜਿਹੜਾ ਅੰਦਾਜ਼ ਵਾ ਸ਼ਾਇਰਾਨਾ ਹੁੰਦਾ ਹੈ।
ਜੀ
ਤਾਂ ਗੱਲ ਕਰ ਲੈਂਦੇ ਹਾਂ ਕਿ ਫਰਾਜ਼ ਸਾਹਿਬ ਦਾ ਸ਼ੇਅਰ ਵੀ ਹੈਗਾ ਕਿ ਮੇਰੇ ਹਾਥੋਂ ਕੀ ਲਕੀਰੋਂ ਮੇਂ ਯੇ ਐਬ ਤੋ ਹੈ, ਮੈਂ ਜਿਸ ਸ਼ਖਸ ਕੋ ਛੂ ਲੂੰ ਉਹ ਮੇਰਾ ਨਹੀਂ ਰਹਿਤਾ। ਕਿਉਂ? ਕਿਉਂਕਿ ਇੱਕ ਪਾਸੇ ਪਹਿਲਾਂ ਪੁਰਾਣੀ ਪਾਰਟੀ, ਆਪਣੀ ਜਿਹੜੀ ਪਰਿਵਾਰਕ ਪਾਰਟੀ, ਫਿਰ ਨਵੀਂ ਪਾਰਟੀ ਬਣਾਈ ਗਈ, ਉਸ ਤੋਂ ਬਾਅਦ Congress ਦੇ ਵਿੱਚ ਆਉਂਦੇ ਨੇ ਤੇ ਐਂਡ ਦੇ ਵਿੱਚ ਇਹ ਤੱਕ ਆਖ ਦਿੱਤਾ ਜਾਂਦਾ ਹੈ ਕਿ Punjab ਦਾ ਖਜ਼ਾਨਾ ਖਾਲੀ ਹੈ। ਤੇ ਇਹ ਇੱਕ ਤਕੀਆ ਕਲਾਮ ਹੋ ਜਾਂਦਾ ਲੋਕਾਂ ਦੇ ਜ਼ਮਾਨੇ ਦੇ ਵਿੱਚ ਕਿ Punjab ਦੇ ਵਿੱਤ ਮੰਤਰੀ ਕੌਣ ਆ? Punjab ਦੇ ਖਜ਼ਾਨੇ ਖਾਲੀ ਵਾਲੇ ਮੰਤਰੀ ਨੇ। ਇਸ ਤੋਂ ਬਾਅਦ ਕਿ ਟੀਚਰਾਂ ਦੇ ਵੱਲੋਂ ਦਿਨਾਂ ਦੇ ਵਿੱਚ ਬਹੁਤ ਵੱਡੇ ਸੰਘਰਸ਼ ਕੀਤੇ ਗਏ ਸਨ, ਜਦੋਂ ਹਮੇਸ਼ਾ ਵਿੱਤ ਮੰਤਰੀ ਦਾ ਰੌਲਾ ਰਹਿੰਦਾ ਸੀ ਕਿ ਉਹ ਕਹਿ ਦਿੰਦੇ ਕਿ ਅਸੀਂ ਨੌਕਰੀਆਂ ਕਿੱਥੋਂ ਦਈਏ ਕਿ Punjab ਦਾ ਖਜ਼ਾਨਾ ਖਾਲੀ। ਇਸ ਕਰਕੇ ਜਿੱਥੇ ਵੀ ਹੱਥ ਲਾਉਂਦੇ ਨੇ ਉਹ ਹੁਣ ਚੀਜ਼ਾਂ ਪਿੱਛੇ ਹਟ ਜਾਂਦੀਆਂ ਨੇ। ਪਰ ਇਸ ਸਭ ਦੇ ਵਿੱਚ ਹੁਣ ਬੀਜੇਪੀ ਦੇ ਵਿੱਚ ਗਏ ਨੇ, ਇਸ ਕਰਕੇ ਕਿਤੇ ਨਾ ਕਿਤੇ ਪੋਜ਼ਿਟਿਵ ਅਸਾਰ ਵੀ ਬਣ ਸਕਦੇ ਨੇ ਕਿ ਬੀਜੇਪੀ ਸ਼ਾਇਦ ਕੋਈ ਸਪੋਰਟ ਕਰ ਦੇਵੇ ਉਹਨਾਂ ਨੂੰ।
ਜੀ
ਵਿਜੀਲੈਂਸ ਦਾ ਮਾਮਲਾ Punjab ਦੇ ਵਿੱਚ ਵਿਜੀਲੈਂਸ ਆ ਜਾਂਦੀ, ਇਸ ਕਰਕੇ ਕਿ ਉੱਪਰਲੀ ਕੋਈ ਸੀਬੀਆਈ ਜਾਂਚ ਨਾ ਚੱਲੇ ਜਾਵੇ, ਜਿਸ ਕਰਕੇ ਉਹ ਵਿਜੀਲੈਂਸ ਦੇ ਹੱਥੋਂ ਜਿਹੜੀ ਜਾਂਚ ਵਾ ਸੀਬੀਆਈ ਚਲੇ ਜਾਵੇ, ਇਸ ਕਰਕੇ ਸ਼ਾਇਦ ਬਚਤ ਵੀ ਹੋ ਸਕਦੀ ਹੈ।
ਜੀ ਜੀ
ਪਰ ਦੂਸਰੇ ਪਾਸੇ ਪੋਲੀਟੀਕਲ ਕੈਰੀਅਰ ਦੇ ਵਿੱਚ ਦਾਗ ਲੱਗ ਸਕਦਾ। ਪਰ ਇਸ ਸਭ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ Punjab ਦੀ ਮੌਜੂਦਾ ਸਰਕਾਰ ਦੀ, Aam Aadmi Party ਦੀ ਗੱਲ ਕੀਤੀ ਜਾਵੇ ਤਾਂ Aam Aadmi Party ਦੇ ਵਿੱਚ ਵੀ ਕੁਝ ਵਧੀਆ ਨਹੀਂ ਚੱਲਦਾ ਪਿਆ।
ਜੀ ਜੀ
ਜੇਕਰ ਵਿੱਤ ਮੰਤਰੀ ਦੀ ਗੱਲ ਕੀਤੀ ਜਾਵੇ, ਸਾਡੇ ਚੀਮਾ ਸਾਹਿਬ ਵਿੱਤ ਮੰਤਰੀ ਨੇ, ਹਰਪਾਲ ਚੀਮਾ ਸਾਹਿਬ ਵਿੱਤ ਮੰਤਰੀ ਨੇ, ਹਾਲੇ ਤੱਕ Aam Aadmi Party ਦੇ ਵਿੱਚ ਕੋਈ ਅਜਿਹਾ ਚਿਹਰਾ ਨਹੀਂ ਉੱਭਰਦਾ ਪਿਆ ਜਿਹੜਾ ਕਿ ਆਉਣ ਵਾਲੀ ਸਰਕਾਰ, ਗੱਲ ਕੀਤੀ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ, ਲੋਕ ਸਭਾ ਦੀ ਗੱਲ ਕੀਤੀ ਜਾਵੇ, ਕਿ ਉਹਨਾਂ ਚਿਹਰਿਆਂ ਤੇ ਪੱਤਾ ਖੇਡਿਆ ਜਾ ਸਕੇ।
ਜੀ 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 ਜੀ
ਕਿਉਂਕਿ ਜੇਕਰ ਗੱਲ ਕੀਤੀ ਜਾਵੇ ਇਲੈਕਸ਼ਨਾਂ ਤੋਂ ਪਹਿਲਾਂ ਅਮਨ ਅਰੋੜਾ ਸਾਹਿਬ ਹੋਣ ਜਾਂ ਫਿਰ ਕੁਲਦੀਪ ਧਾਲੀਵਾਲ ਸਾਹਿਬ ਹੋਣ ਜਾਂ ਫਿਰ ਬੈਂਸ ਸਾਹਿਬ ਹੋਣ, ਅਮਨ ਹੇਅਰ ਸਾਹਿਬ ਹੋਣ, ਇਹਨਾਂ ਦਾ ਜਿਹੜਾ ਗੱਲ ਕਰਨ ਦਾ ਤਰੀਕਾ ਹੁੰਦਾ ਸੀ ਉਹ ਬਹੁਤ ਹੀ ਪੋਲੀਟੀਕਲ ਪਾਰਟੀਆਂ ਤੇ ਐਕਸ਼ਨ, ਮਤਲਬ ਬਹੁਤ ਹੀ ਉਹ ਚੀਜ਼ਾਂ ਨੂੰ ਨਾ ਅੰਕੜਿਆਂ ਦੇ ਹਿਸਾਬ ਨਾਲ ਜਵਾਬ ਦਿੰਦੇ ਹੁੰਦੇ ਸਨ। ਪਰ ਜਦੋਂ ਹੁਣ ਸਰਕਾਰ ਪੂਰੀ ਆ ਗਈ ਆ ਤਾਂ ਸਿਰਫ ਦੇਖਿਆ ਗਿਆ ਹੈ ਕਿ ਵੱਡੇ ਪੱਧਰ ਤੇ ਅਰਵਿੰਦ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਵੀ ਹਮੇਸ਼ਾ ਲਾਈਮਲਾਈਟ ਤੇ ਰਹਿੰਦੇ ਨੇ।
ਜੀ
ਤੇ ਕੁਝ ਲੋਕ ਜਿਹੜੇ ਵਿਰੋਧੀ ਪਾਰਟੀਆਂ, ਉਹ ਇਹ ਵੀ ਆਖਦੀਆਂ ਪਈਆਂ ਨੇ ਕਿ ਜਿਹੜੇ ਅਮਨ ਅਰੋੜਾ ਸਾਹਿਬ ਆ, ਭਾਵੇਂ ਹਰਪਾਲ ਚੀਮਾ ਸਾਹਿਬ ਆ, ਭਾਵੇਂ ਹੋਰ ਬੰਦੇ ਐਮ ਐਲ ਏ ਜਿਹੜੇ ਮੰਤਰੀ ਵੀ ਬਣੇ ਨੇ, ਉਹਨਾਂ ਨੂੰ ਤਰਜੀਹ ਉਨੀ ਨਹੀਂ ਮਿਲਦੀ ਪਈ। ਇਸ ਕਰਕੇ ਕਿਤੇ ਨਾ ਕਿਤੇ Aam Aadmi Party ਦੇ ਵਿੱਚ ਸਰਕਾਰ ਨੂੰ ਇਸ ਤੇ ਖਿਆਲ ਰੱਖਣਾ ਚਾਹੀਦਾ ਕਿ ਜਿਸ ਤਰ੍ਹਾਂ ਪੁਰਾਣੇ, ਭਾਵੇਂ ਕਿ ਵਿੱਤ ਮੰਤਰੀ ਦੀ ਗੱਲ ਕਰਦੇ ਪਏ, ਮਨਪ੍ਰੀਤ ਸਿੰਘ ਬਾਦਲ ਦੀ ਗੱਲ ਕਰਦੇ ਪਏ ਕਿ ਉਹਨਾਂ ਦੇ ਕੁਝ ਵੀ ਹੋ ਸਕਦਾ ਹੈ, ਪਰ ਅਸੀਂ ਦੇਖਿਆ ਹੈ ਕਿ ਪੁਰਾਣੇ ਕਈ ਅਜਿਹੇ ਸਿਆਸਤਦਾਨ ਆ, ਉਹਨਾਂ ਤੋਂ ਜੇਲ੍ਹਾਂ ਵੀ ਕੱਟ ਕੇ ਆ ਗਏ ਨੇ।
ਜੀ ਜੀ ਜੀ
ਭਾਵੇਂ ਬਾਦਲ ਸਾਹਿਬ ਦੀ ਗੱਲ ਕੀਤੀ ਜਾਵੇ, ਭਾਵੇਂ ਕੈਪਟਨ ਅਮਰਿੰਦਰ ਸਿੰਘ ਦੇ ਕਈ ਅਜਿਹੇ ਮਾਮਲੇ ਸਾਹਮਣੇ ਆਏ ਨੇ, ਪਰ ਉਹਨਾਂ ਦਾ ਜਿਹੜਾ ਹੁਣ ਲੋਕਾਂ ਪ੍ਰਤੀ ਰਵੱਈਆ ਰਿਹਾ ਏ ਉਹ ਬਦਲ ਜਾਂਦਾ ਏ, ਸਰਕਾਰਾਂ ਦੁਬਾਰੇ ਆ ਜਾਂਦੀਆਂ ਨੇ।
ਜੀ ਬਿਲਕੁਲ ਜੀ ਜੀ ਬਿਲਕੁਲ
ਪਰ ਜੇਕਰ ਹੁਣ Aam Aadmi Party ਦੇ ਵੱਲੋਂ ਆਪਣੇ ਹੀ ਮੰਤਰੀਆਂ ਤੇ ਚੰਗੀ ਨਜ਼ਰ ਨਾ ਰੱਖੀ ਗਈ ਜਾਂ ਉਹਨਾਂ ਨੂੰ ਉਭਾਰਨ ਦੀ ਕੋਸ਼ਿਸ਼ ਨਾ ਕੀਤੀ ਗਈ, ਤਾਂ ਹੋ ਸਕਦਾ ਹੈ ਕਿ ਸਿਰਫ ਮਨਪ੍ਰੀਤ ਸਿੰਘ ਬਾਦਲ ਹੀ ਨਹੀਂ, ਕਈ ਅਜਿਹੇ ਪੁਰਾਣੇ ਕਾਂਗਰਸੀ, ਬੀਜੇਪੀ ਵਾਲੇ ਜਾਂ ਅਕਾਲੀ ਦਲ ਦੇ ਮੰਤਰੀ ਸੀਨੀਅਰ ਬੈਠੇ ਨੇ ਜਿਹੜੇ ਕਿ ਆਉਣ ਵਾਲੀ ਲੋਕ ਸਭਾ ਦੇ ਵਿੱਚ ਆਪਣਾ ਪੱਤਾ ਖੋਲ੍ਹ ਕੇ ਜਿੱਤ ਵੀ ਹਾਸਲ ਕਰ ਸਕਦੇ ਨੇ।
ਜੀ ਜੀ ਬਿਲਕੁਲ, ਇਸ ਦੇ ਨਾਲ ਹੀ ਆਪਾਂ ਗੱਲ ਕਰ ਲੈਂਦੇ ਹਾਂ, ਜੇਕਰ ਤੁਸੀਂ Punjab ਸਰਕਾਰ ਦੀ ਗੱਲ ਕੀਤੀ ਹੈ, ਫਿਲਹਾਲ ਵਿਜੀਲੈਂਸ ਜਿਸ ਤਰੀਕੇ ਨਾਲ ਜਾਂਚ ਪੜਤਾਲ ਕਰਦੀ ਪਈ ਹੈ, ਇਹ ਤਾਂ ਜਦੋਂ ਵਿੱਤ ਮੰਤਰੀ ਸਾਹਿਬ ਵਾਪਸ ਆਉਣਗੇ, ਵਿਚਰਨਗੇ, ਫਿਰ ਹੀ ਪਤਾ ਚੱਲ ਸਕੇਗਾ ਵੀ ਅਸਲੀ ਮਾਜਰਾ ਕੀ ਹੈ।
ਜੀ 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 ਹੂੰ ਜੀ ਜੀ
ਲੇਕਿਨ Punjab ਸਰਕਾਰ ਦੀ ਤੁਸੀਂ ਗੱਲ ਕੀਤੀ ਹੈ ਤੇ ਕਿਤੇ ਕਿਤੇ ਮੁੱਖ ਮੰਤਰੀ ਸਾਹਿਬ ਜੀ ਦੀ ਇੱਕ ਪੋਸਟ ਵਾਇਰਲ ਹੋ ਰਹੀ ਹੈ ਭਾਜਪਾ ਦੇ ਸੋਸ਼ਲ ਮੀਡੀਆ ਤੇ, ਉੱਥੇ ਪੋਸਟ ਕੀਤੀ ਗਈ ਇੱਕ ਅਕਬਰ ਦੀ ਵੇਸ਼ਭੂਸ਼ਾ ਦੇ ਵਿੱਚ, ਤੁਸੀਂ ਇਹਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਹੂੰ ਹੂੰ ਜੀ ਹੂੰ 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 ਦੇਖੋ, ਇਸ ਤਰ੍ਹਾਂ ਹੈ ਕਿ ਇੱਕ ਤਾਂ ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲਦਾ ਪਿਆ ਹੈ, ਭਾਵੇਂ ਕਿ ਜੇਕਰ ਲਾ ਕੇ ਚੱਲੀਏ ਕਿ Aam Aadmi Party ਦੇ ਵੱਲੋਂ ਸ਼ੁਰੂ ਕੀਤੀ ਗਈ ਗੱਲ ਆ ਇਹ, ਜਿਹੜੀ ਸੋਸ਼ਲ ਮੀਡੀਆ ਤੇ ਇੱਕ ਦੂਜਿਆਂ ਦੀ ਕਹਿੰਦੇ ਨੇ ਕਿ ਉਹਨੂੰ ਨੀਵਾਂ ਦਿਖਾਉਣ ਦੀ ਗੱਲ ਹੋਵੇ ਜਾਂ ਉਸ ਨੂੰ ਬਦਨਾਮੀ ਕਰਨ ਦੀ ਗੱਲ ਹੋਵੇ, ਜੇਕਰ ਦੇਖਿਆ ਜਾਵੇ ਤਾਂ ਸ਼ੁਰੂਆਤ ਸ਼ਾਇਦ Aam Aadmi Party ਦੇ ਵੱਲੋਂ ਜਦੋਂ ਇਲੈਕਸ਼ਨ ਦਿੱਲੀ ਦੇ ਵਿੱਚ ਹੁੰਦੀਆਂ ਤਾਂ ਉਦੋਂ ਵੱਡੇ ਪੱਧਰ ਤੇ ਕੀਤੀਆਂ ਗਈਆਂ ਸਨ।
ਜੀ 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 ਕੀਤੀਆਂ ਜਾਂਦੀਆਂ, ਬਿਲਕੁਲ।
ਪਰ ਹੁਣ ਦੇਖਿਆ ਗਿਆ ਹੈ ਕਿ ਜਿਸ ਤਰ੍ਹਾਂ ਟਵਿੱਟਰ ਹੈਂਡਲਾਂ ਦੀ ਗੱਲ ਕੀਤੀ ਜਾਵੇ, ਸੋਸ਼ਲ ਮੀਡੀਆ ਹੈਂਡਲਾਂ ਦੀ ਗੱਲ ਕੀਤੀ ਜਾਵੇ, ਤਾਂ ਇੱਕ ਵੀਡੀਓ ਬੜੀ ਫੋਟੋ ਵਾਇਰਲ ਹੁੰਦੀ ਪਈ ਆ, ਬਾਦਸ਼ਾਹ ਦੇ ਰੂਪ ਦੇ ਵਿੱਚ, ਬਾਦਸ਼ਾਹ ਅਕਬਰ ਦੇ ਰੂਪ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਫੋਟੋ ਬਣਾਈ ਗਈ ਹੈ ਤੇ ਨਾਲ ਲਿਖਿਆ ਗਿਆ ਹੈ ਬਾਦਸ਼ਾਹ ਬਰਬਾਦੀ, ਤੇ ਨਾਲ ਕੁਝ ਚੀਜ਼ਾਂ ਲਿਖੀਆਂ ਗਈਆਂ ਨੇ, Punjab ਦੀ ਨੌਜਵਾਨੀ ਦੀ ਗੱਲ ਕੀਤੀ ਗਈ ਹੈ, ਫਸਲਾਂ ਦੀ ਗੱਲ ਕੀਤੀ ਗਈ ਹੈ, ਸੜਕਾਂ ਦੀ ਗੱਲ ਕੀਤੀ ਗਈ ਹੈ, ਤੇ ਨਾਲ ਦੀ ਨਾਲ Aam Aadmi Party ਦੇ ਜਿਹੜੇ ਵੱਡੇ ਵੱਡੇ ਐਡਵਰਟਾਈਜ਼ ਵਾ ਉਹਨਾਂ ਦੀ ਗੱਲ ਕੀਤੀ ਗਈ ਹੈ ਕਿ ਆਖਰ ਪੈਸਾ ਜਾਂਦਾ ਕਿੱਥੇ ਪਿਆ ਹੈ।
ਜੀ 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 ਜਾਂਦਾ
ਇਸ ਕਰਕੇ ਸ਼ਾਇਦ ਬਾਦਸ਼ਾਹ ਬਰਬਾਦੀ ਲਿਖਿਆ ਗਿਆ ਹੈ। ਪਰ Punjab ਦੇ ਮੁੱਖ ਮੰਤਰੀ ਦੀ ਤੁਲਨਾ ਇੱਕ ਕਾਰਟੂਨ ਦੇ ਰੂਪ ਦੇ ਵਿੱਚ ਬਣਾ ਕੇ ਕਰਨਾ ਕਿਤੇ ਨਾ ਕਿਤੇ ਇਹ ਸੱਤਾ ਦਾ ਆਪਸ ਦੇ ਵਿੱਚ ਜਿਹੜਾ ਸਟੈਂਡ ਹੁੰਦਾ, ਇੱਕ ਸੱਤਾ ਦਾ ਵੀ ਸਟੈਂਡ ਹੁੰਦਾ ਆਪਣਾ, ਉਹ ਕਿਤੇ ਨਾ ਕਿਤੇ ਮਾੜਾ ਨੀਵਾਂ ਪੱਧਰ ਜਾਣ ਦੀ ਇਹ ਦਿਖਦਾ ਪਿਆ ਹੈ ਜੋ ਚੀਜ਼ਾਂ ਬਣਦੀਆਂ ਪਈਆਂ ਨੇ।
ਜੀ ਜੀ ਹਾਂਜੀ ਬਿਲਕੁਲ
ਪਰ ਦੂਸਰੇ ਪਾਸੇ ਇਹ ਰੌਲਾ ਕੀ ਹੈ, ਰੌਲੇ ਤੇ ਆ ਜਾਂਦੇ ਆਪਾਂ। ਇਹ ਬੀਤੇ ਦਿਨ ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਦੇ ਵੱਲੋਂ ਸਾਡੇ ਗਵਰਨਰ ਸਾਹਿਬ ਨੂੰ ਚਿੱਠੀ ਲਿਖੀ ਜਾਂਦੀ ਹੈ ਕਿ ਸਾਡਾ ਇੱਕ ਪੰਜ ਹਜ਼ਾਰ ਕਰੋੜ ਰੁਪਏ ਦਾ ਆਰ ਡੀ ਐਫ ਦਾ ਮਾਮਲਾ ਵਾ, ਤੁਸੀਂ ਦਬਾ ਦਿਓ, ਸਾਡੇ ਤੋਂ ਪੈਸੇ ਦਿੱਤੇ ਨਹੀਂ ਜਾਣੇ, ਪੀ ਐਮ ਦੇ ਕੋਲ ਫੰਡ ਹੁੰਦਾ ਵਾ, ਤੁਸੀਂ ਪੀ ਐਮ ਸਾਹਿਬ ਨਾਲ ਮਿਲੋ, ਭਾਵੇਂ ਕਿ ਪ੍ਰੈਜ਼ੀਡੈਂਟ ਸਾਹਿਬ ਕੋਲ ਜਾਓ, ਉਸ ਫੰਡ ਨੂੰ ਲੈ ਕੇ ਸਾਨੂੰ Punjab ਸਰਕਾਰ ਨੂੰ ਦਿਓ, ਕਿਉਂਕਿ ਇਹ ਇੱਕ ਰਸਤਾ ਬਣਾ ਲਿਆ ਸੀ ਉਹਨਾਂ ਨੇ ਗਵਰਨਰ ਸਾਹਿਬ ਦੇ ਥਰੂ।
ਜੀ ਬਿਲਕੁਲ ਜੀ ਬਿਲਕੁਲ ਜੀ ਗੱਲ ਹਾਂਜੀ ਜੀ
ਪਰ ਜਦੋਂ ਗਵਰਨਰ ਸਾਹਿਬ ਦਾ ਰਿਪਲਾਈ ਆਉਂਦਾ, ਆਪਾਂ ਪਹਿਲਾਂ ਵੀ ਚਰਚਾ ਕੀਤੀ ਹੈ ਕਿ ਗਵਰਨਰ ਸਾਹਿਬ ਨੇ ਇਹ ਗੱਲ ਦਾ ਜ਼ਿਕਰ ਕੀਤਾ ਕਿ ਤੁਸੀਂ ਉਹ ਸੁਪਰੀਮ ਕੋਰਟ ਦੇ ਵਿੱਚ ਕੇਸ ਲਾਇਆ ਹੋਇਆ ਹੈ, ਉਹ ਕੇਸ ਕਿਤੇ ਨਾ ਕਿਤੇ ਹੋ ਸਕਦਾ ਹੈ ਕਿ ਤੁਸੀਂ ਚੱਲਦਾ ਪਿਆ ਹੈ, ਪਰ ਤੁਸੀਂ ਜਵਾਬ ਦਿਓ, ਜਿਹੜਾ ਲੋਕਾਂ ਦਾ ਤੁਸੀਂ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ Punjab ਦਾ ਚੁੱਕਿਆ ਹੋਇਆ ਹੈ, ਉਸ ਦਾ ਤੁਸੀਂ ਕੀ ਕੀਤਾ, ਕੀ ਬਣਦਾ ਪਿਆ ਹੈ?
ਹਾਂਜੀ ਜੀ ਜੀ, ਬਿਲਕੁਲ। ਚੁੱਕਿਆ ਹੋਇਆ।
ਮਹਿਜ਼ ਡੇਢ ਸਾਲ ਦੀ ਗੱਲ ਹੋਈ ਹੈ। ਇਸ ਕਰਕੇ ਹੁਣ ਇਹ ਬਾਦਸ਼ਾਹ ਬਰਬਾਦੀ ਦਾ ਨਾਮ ਦੇ ਕੇ ਜਿਹੜਾ ਕਾਰਟੂਨ ਬਣਾਇਆ ਗਿਆ ਹੈ, ਇਹ ਵਾਇਰਲ ਹੁੰਦਾ ਪਿਆ ਹੈ।
ਜੀ। ਬਿਲਕੁਲ, ਜਿਸ ਤਰੀਕੇ ਦੇ ਨਾਲ ਨਵਜੋਤ ਸਿੰਘ ਸਿੱਧੂ ਨੇ ਵੀ ਤੰਜ ਕੱਸਿਆ ਹੋਇਆ ਹੈ ਕਿ Aam Aadmi Party ਦੇ ਸਰਕਾਰ ਦੇ ਰਾਜ ਵਿੱਚ ਜਿਹੜਾ ਆ ਉਹ ਬਰਬਾਦੀ ਜ਼ਿਆਦਾ ਹੋ ਰਹੀ ਹੈ ਪੈਸਿਆਂ ਦੀ, ਲਾਭ ਜਨਤਾ ਨੂੰ ਨਹੀਂ ਹੋ ਰਿਹਾ।
ਜੀ। ਹੂੰ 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 ਹੂੰ
ਇਹਦੇ ਨਾਲ ਹੀ ਅਸੀਂ ਦੇਸ਼ ਵੱਲ ਮੁੜ ਪੈਂਦੇ ਹਾਂ ਕਿ ਜਿਵੇਂ ਭਾਰਤ ਤੇ ਕੈਨੇਡਾ ਦੇ ਵਿਚਕਾਰ ਜਿਹੜੀ ਜੰਗ ਚੱਲਦੀ ਪਈ ਹੈ, ਪਰ ਹੁਣ ਅਮਰੀਕਾ ਦੀਆਂ ਅਖਬਾਰਾਂ, ਨਿਊਯਾਰਕ ਦੀ ਗੱਲ ਕਰ ਲਈਏ ਤਾਂ ਉਹਦੇ ਵਿੱਚ ਜਿਹੜੀ ਖਬਰ ਆਈ ਹੈ ਕਿ ਅਮਰੀਕਾ ਨੇ ਪਹਿਲਾਂ ਹੀ ਕੈਨੇਡਾ ਨੂੰ ਇਹ ਚੇਤਾਇਆ ਸੀ ਕਿ ਨਿੱਜਰ ਮਾਮਲੇ ਦੀ ਜਿਹੜੀ ਗੱਲਬਾਤ ਹੈ ਉਹ ਹੋ ਸਕਦੀ ਹੈ ਤੇ ਕਾਰਵਾਈ ਹੋ ਸਕਦੀ ਹੈ।
ਹੂੰ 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 ਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅ, ਦੇਖੋ, ਜਿਹੜਾ ਨਿੱਜਰ ਮਾਮਲੇ ਦੀ ਗੱਲ ਕਰਦੇ ਪਏ ਆ, ਇਹ ਇਸ ਵੇਲੇ ਪੂਰੇ ਇੰਡੀਆ ਤੋਂ ਲੈ ਕੇ ਕੈਨੇਡਾ ਨਹੀਂ, ਇਸ ਦੇ ਵਿੱਚ ਹੁਣ ਬਾਕੀ ਦੇਸ਼ ਦੇ ਵਿੱਚ ਵੀ ਬਾਕੀ ਦੇਸ਼ਾਂ ਦੇ ਵੱਲੋਂ ਵੀ ਸਵਾਲ ਚੁੱਕਣੇ ਸ਼ੁਰੂ ਹੋ ਗਏ ਨੇ, ਭਾਵੇਂ ਕਿ ਉਹ ਵਿਦੇਸ਼ ਮੰਤਰਾਲੇ ਦੀ ਗੱਲ ਹੋਵੇ, ਭਾਵੇਂ ਉਹ ਅਮਰੀਕਾ ਦੀ ਗੱਲ ਕੀਤੀ ਜਾਏ।
ਜੀ। ਜੀ ਬਿਲਕੁਲ।
ਤੁਸੀਂ ਗੱਲ ਕੀਤੀ ਅਮਰੀਕਾ ਦੀ, ਅਮਰੀਕਾ ਦਾ ਟਾਈਮਜ਼, ਨਿਊਯਾਰਕ ਟਾਈਮਜ਼ ਅਖਬਾਰ ਵਾ, ਉਸ ਦੇ ਵਿੱਚ ਇੱਕ ਖਬਰ ਪ੍ਰਕਾਸ਼ਿਤ ਹੋਈ ਹੈ।
ਜੀ।
ਉਸ ਦੇ ਵਿੱਚ ਲਿਖਿਆ ਗਿਆ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਇਨਪੁਟ ਪਹਿਲਾਂ ਹੀ ਦੇ ਦਿੱਤੀ ਗਈ ਸੀ ਕੈਨੇਡਾ ਨੂੰ ਕਿ ਨਿੱਜਰ ਦੇ ਮਾਮਲੇ ਦੇ ਵਿੱਚ ਕੋਈ ਚੀਜ਼ ਹੋ ਸਕਦੀ ਹੈ, ਕੋਈ ਅਣਸੁਖਾਵੀ ਘਟਨਾ ਵਾਪਰ ਸਕਦੀ ਹੈ।
ਜੀ। ਜੀ। ਕਰ ਸਕਦੇ ਜੀ।
ਜਿਸ ਦੇ ਵਿੱਚ ਇੱਕ ਹੋਰ ਅਖਬਾਰ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੀਆਂ ਨਿੱਜਰ ਦੇ ਮਾਮਲੇ ਦੇ ਵਿੱਚ ਜੋ ਟਰੂਡੋ ਸਾਹਿਬ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਭਾਰਤ ਸਰਕਾਰ ਤੇ, ਭਾਰਤ ਦੀਆਂ ਏਜੰਸੀਆਂ ਤੇ, ਵੀ ਉਹਨਾਂ ਦੇ ਵੱਲੋਂ ਇਹ ਹੱਤਿਆ ਕਰਵਾਈ ਗਈ ਹੈ, ਉਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਮਰੀਕਾ ਦੇ ਵੱਲੋਂ ਕੋਈ ਹੈਲਪ ਨਹੀਂ ਦਿੱਤੀ ਗਈ।
ਜੀ।
ਪਰ ਇੱਕ ਅਖਬਾਰ ਇਹ ਆਖਦਾ ਪਿਆ ਕਿ ਅਮਰੀਕਾ ਦੀਆਂ ਕੁਝ ਜਿਹੜੀਆਂ ਗੁਪਤ ਸੂਚਨਾਵਾਂ ਹੁੰਦੀਆਂ ਨੇ, ਉਹਨਾਂ ਨੇ ਸੂਚਨਾ ਦਿੱਤੀ ਸੀ ਕੈਨੇਡਾ ਨੂੰ।
ਜੀ।
ਇਸ ਕਰਕੇ ਕੈਨੇਡਾ ਦੇ ਵੱਲੋਂ ਕੁਝ ਤੱਥ ਤਿਆਰ ਕੀਤੇ ਗਏ। ਉਹਨਾਂ ਤੱਥਾਂ ਦੇ ਵਿੱਚ ਕੈਨੇਡਾ ਦੀਆਂ ਆਪਣੀਆਂ ਏਜੰਸੀਆਂ ਵੀ ਸੀ ਤੇ ਅਮਰੀਕਾ ਦੀਆਂ ਏਜੰਸੀਆਂ ਵੀ ਸੀ। ਪਰ ਦੋਨੇ ਅਖਬਾਰ ਜਿਹੜੇ ਵੇ, ਭਾਵੇਂ ਕਿ Times of New York time ਦੀ ਗੱਲ ਕੀਤੀ ਜਾਵੇ ਜਾਂ ਇੱਕ ਦੂਸਰਾ ਅਖਬਾਰ ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਸਪਸ਼ਟੀਕਰਨ ਨਹੀਂ ਕੀਤਾ ਕਿ ਅਮਰੀਕਾ ਦੇ ਵੱਲੋਂ ਜੋ ਉਹਨਾਂ ਦੀ ਅਮਰੀਕਾ ਦੀਆਂ ਗੁਪਤ ਏਜੰਸੀਆਂ ਹੁੰਦੀਆਂ ਨੇ, ਉਹਨਾਂ ਦੇ ਵੱਲੋਂ ਉਹ ਜਿਹੜੇ ਤੱਥ ਸੀਗੇ ਵੀ ਭਾਰਤ ਕਰਵਾ ਰਿਹਾ, ਇਹ ਨਹੀਂ ਕਿਹਾ ਸੀ।
ਜੀ। ਜੀ।
ਸਿਰਫ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਨਿੱਜਰ ਤੇ ਕੋਈ ਕਾਰਵਾਈ ਹੋ ਸਕਦੀ ਹੈ।
ਜੀ।
ਇਸ ਕਰਕੇ ਇਹ ਕਿਤੇ ਨਾ ਕਿਤੇ ਹੁਣ ਦੋਹੇ ਦੇਸ਼ ਇਹ ਆਖਦੇ ਪਏ ਨੇ ਕਿ ਤੁਸੀਂ ਜਲਦੀ ਜਲਦੀ ਭਾਰਤ ਜਿਹੜਾ ਜਿਸ ਤੇ ਇਲਜ਼ਾਮ ਲੱਗਦੇ ਪਏ ਨੇ, ਉਹ ਸਹਿਯੋਗ ਦੇਵੇ।
ਜੀ।
ਜੇਕਰ ਸਹਿਯੋਗ ਦੀ ਗੱਲ ਆ ਜਾਂਦੀ ਹੈ ਤਾਂ ਗੱਲ ਉੱਥੇ ਘੁਮਾ ਫਿਰਾ ਕੇ ਆ ਜਾਂਦੀ ਹੈ ਕਿ ਕੈਨੇਡਾ ਦਾ ਪਲੜਾ ਭਾਰੀ ਬਣਦਾ ਪਿਆ।
ਜੀ ਬਿਲਕੁਲ।
ਇਸ ਕਰਕੇ ਕਿਤੇ ਨਾ ਕਿਤੇ ਇਸ ਮਾਮਲੇ ਤੇ ਕਿ ਜੇਕਰ ਜਲਦੀ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਦੋਹਾਂ ਦੇਸ਼ਾਂ ਦੇ ਸਬੰਧ ਕਿਤੇ ਨਾ ਕਿਤੇ ਵਿਗੜ ਸਕਦੇ ਨੇ।
ਜੀ।
ਦੂਸਰੇ ਪਾਸੇ ਇਲੈਕਸ਼ਨਾਂ ਦੋਹਾਂ ਦੇਸ਼ਾਂ ਦੇ ਵਿੱਚ ਆਉਂਦੀਆਂ ਪਈਆਂ ਨੇ, ਸਬੰਧ ਵਿਗੜਨਗੇ ਤਾਂ ਆਮ ਲੋਕਾਂ ਤੇ ਜੇਬ ਤੇ ਅਸਰ ਪਊ, ਆਮ ਲੋਕਾਂ ਦੀ ਜ਼ਿੰਦਗੀ ਤੇ ਅਸਰ ਪਊ, ਤੇ ਆਮ ਲੋਕਾਂ ਦੇ ਨਾਲ ਨਾਲ ਜੇ ਸਰਕਾਰਾਂ ਦੀ ਸੋਚ ਜਿਹੜੀ ਹੁੰਦੀ ਆਮ ਲੋਕਾਂ ਨੂੰ ਲੈ ਕੇ ਇਹ ਹੁੰਦੀ ਹੈ ਕਿ ਸਾਨੂੰ ਇਲੈਕਸ਼ਨਾਂ ਦੇ ਵਿੱਚ ਕਿਸ ਤਰ੍ਹਾਂ ਮਦਦ ਹੋਵੇਗੀ, ਪਰ ਜੇਕਰ ਆਮ ਲੋਕ ਹੀ ਦੁਖੀ ਹੋ ਜਾਣ ਤਾਂ ਸ਼ਾਇਦ ਭੁਗਤਣਾ ਹੀ ਪੈ ਸਕਦਾ ਸਰਕਾਰਾਂ ਨੂੰ।
ਜੀ ਬਿਲਕੁਲ। ਤਾਂ ਜਿਸ ਤਰੀਕੇ ਨਾਲ ਆਮ ਲੋਕਾਂ ਦੀ ਅਸੀਂ ਗੱਲਬਾਤ ਕਰਦੇ ਪਏ ਹਾਂ, ਉਸ ਦੇ ਵਿੱਚ ਹੀ ਜਿਹੜੀ ਗੱਲ ਇਹ ਮੁੱਖ ਮੁੱਦਾ ਬਣ ਗਈ ਸੀਗੀ ਕਿ ਹੁਣ ਜਿਹੜੇ ਨੇ ਉੱਥੇ ਦੇ ਨਾਗਰਿਕ ਭਾਰਤ ਵਾਪਸ ਨਹੀਂ ਆ ਸਕਦੇ ਨੇ।
ਜੀ। ਹੂੰ ਹੂੰ ਹੂੰ
ਇਹ ਵੀ ਖਬਰ ਹੈ ਕਿ ਜਿਨ੍ਹਾਂ ਕੋਲ ਓ ਸੀ ਆਈ ਹੈਗੀ ਜਾਂ ਇੰਡੀਅਨ ਪਾਸਪੋਰਟ ਹੈ, ਉਹ ਭਾਰਤ ਵਾਪਸ ਆ ਸਕਦੇ ਨੇ।
ਹੂੰ ਹੂੰ
ਪਰ ਓ ਸੀ ਆਈ ਨੂੰ ਲੈ ਕੇ ਕੁਝ ਹੋਰ ਵੀ ਅਪਡੇਟਸ ਆਈ ਹੈ?
ਹੂੰ ਦੇਖੋ, ਇਸ ਤਰ੍ਹਾਂ ਹੈ ਕਿ ਜਿਸ ਤਰ੍ਹਾਂ ਬੀਤੇ ਦਿਨ ਐਡਵਾਈਜ਼ਰੀਆਂ ਜਾਰੀ ਹੋਈਆਂ, ਉਸ ਤੋਂ ਬਾਅਦ Punjab ਸਰਕਾਰ ਦੇ ਇੰਡੀਅਨ ਸਰਕਾਰ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜਿਹਨਾਂ ਕੋਲ ਕੈਨੇਡੀਅਨ ਪੀਆਰ ਹੈਗੀ ਹੈ, ਨਾਗਰਿਕਤਾ ਹੈਗੀ, ਉਹ ਇੰਡੀਆ ਨਹੀਂ ਆ ਸਕਦੇ।
ਜੀ। ਜੀ
ਉਸ ਤੋਂ ਬਾਅਦ ਕਈ ਲੋਕ ਇਹ ਆਖਦੇ ਪਏ ਸਨ ਕਿ ਜਿਨ੍ਹਾਂ ਕੋਲ ਕੈਨੇਡੀਅਨ ਪੀਆਰ ਹੈਗੀ, ਉਹਨਾਂ ਕੋਲ ਓ ਸੀ ਆਈ ਕਾਰਡ ਵੀ ਹੈਗੇ ਨੇ, ਇੰਡੀਅਨ ਓਵਰਸੀਜ਼ ਦੇ ਕਾਰਡ ਵੀ ਹੈਗੇ ਨੇ, ਉਹ ਆ ਸਕਦੇ ਨੇ।
ਜੀ ਜੀ
ਇਸ ਤੋਂ ਬਾਅਦ ਪਹਿਲਾਂ ਤਾਂ ਇਹ ਆਖ ਦਿੱਤਾ ਗਿਆ ਸੀ ਕਿ ਜਿਹਨਾਂ ਕੋਲ ਕਾਰਡ ਹੈਗੇ ਆ ਉਹ ਨਹੀਂ ਆ ਸਕਦੇ ਨੇ, ਪਰ ਹੁਣ ਕੁਝ ਅਖਬਾਰਾਂ ਇਹ ਆਖਦੀਆਂ ਪਈਆਂ ਨੇ ਕਿ ਢਿੱਲ ਦੇਤੀ ਆ ਇੰਡੀਆ ਸਰਕਾਰ ਦੇ ਵੱਲੋਂ ਕਿ ਤੁਸੀਂ ਕਾਰਡ ਜਿਹੜੇ ਤੁਹਾਡੇ ਕੋਲ ਓ ਸੀ ਆਈ ਕਾਰਡ ਹੈਗੇ, ਤੁਸੀਂ ਆ ਸਕਦੇ ਹੋ।
ਜੀ ਜੀ
ਇਹਦਾ ਮਤਲਬ ਤੁਸੀਂ ਐਂ ਲਾ ਕੇ ਚੱਲ ਪਵੋ, ਸਿਰਫ ਰੋਕ ਲਗਾਈ ਗਈ ਸੀ ਕੈਨੇਡੀਅਨ ਲੋਕਾਂ ਦੇ ਜਿਹੜੇ ਪੀ ਆਰ ਵਾ, ਉਹਨਾਂ ਕੋਲ ਆਲਰੇਡੀ ਓ ਸੀ ਆਈ ਕਾਰਡ ਹੈਗੇ ਤਾਂ ਉਹ ਆਰਾਮ ਦੇ ਨਾਲ ਆ ਸਕਦੇ ਨੇ।
ਜੀ ਜੀ ਜੀ
ਪਰ ਦੂਸਰੇ ਪਾਸੇ ਇਹ ਵੀ ਆਖ ਦਿੱਤਾ ਗਿਆ ਕਿ ਜਿਨ੍ਹਾਂ ਕੋਲ ਕਾਰਡ ਐਕਸਪਾਇਰ ਹੋ ਗਏ ਨੇ ਜਾਂ ਨਹੀਂ ਨੇ, ਉਹ ਵੀ ਅਪਲਾਈ ਕਰ ਸਕਦੇ ਨੇ।
ਜੀ ਜੀ
ਤਾਂ ਕਿਤੇ ਨਾ ਕਿਤੇ ਇੰਡੀਆ ਦੇ ਵੱਲੋਂ ਢਿੱਲ ਦਿਖਾਈ ਗਈ ਹੈ। ਇਹ ਢਿੱਲ ਦਾ ਮਤਲਬ ਇਹ ਹੋ ਸਕਦਾ ਹੈ ਕਿ ਸ਼ਾਇਦ ਦੋਹਾਂ ਦੇਸ਼ਾਂ ਦੇ ਜਿਹੜੇ ਦਰਮਿਆਨ ਰੌਲੇ ਹੋਏ ਹੋਏ ਨੇ, ਸ਼ਾਇਦ ਉਹ ਜਲਦੀ ਸੁਲਝ ਸਕਦੇ ਨੇ।
ਜੀ
ਪਰ ਇਹਨਾਂ ਸੁਲਝਣ ਦੇ ਵਿੱਚ ਸਭ ਤੋਂ ਅਹਿਮ ਰੋਲ ਸ਼ਾਇਦ ਅਮਰੀਕਾ ਨਿਭਾ ਸਕਦਾ ਹੈ, ਕਿਉਂਕਿ ਅਮਰੀਕਾ ਦਾ ਜਿਹੜੇ ਸਾਂਝ ਬਣਦੀ ਪਈ ਹੈ ਉਹ ਇੰਡੀਆ ਦੇ ਨਾਲ ਜ਼ਿਆਦਾ ਬਣਦੀ ਪਈ ਹੈ ਤੇ ਨਾਲ ਦੀ ਨਾਲ ਗੁਆਂਢੀ ਮੁਲਕ ਹੈ ਕੈਨੇਡਾ ਦਾ।
ਜੀ ਜੀ
ਇੱਕ ਪਾਸੇ ਗੁਆਂਢੀ ਮੁਲਕ ਕੈਨੇਡਾ ਦਾ ਅਮਰੀਕਾ, ਦੂਸਰੇ ਪਾਸੇ ਇੰਡੀਆ ਨਾਲ ਸਾਂਝ ਵਧਾ ਰਿਹਾ। ਸਾਂਝ ਵਧਾਉਣ ਦਾ ਮਤਲਬ ਜੇਕਰ ਦੇਖਿਆ ਜਾਵੇ ਤਾਂ ਚਾਈਨਾ ਤੇ ਪਕੜ ਬਣਾਉਣ ਨੂੰ ਲੈ ਕੇ ਆ, ਕਿਉਂਕਿ ਚਾਈਨਾ ਦੇ ਬਾਰਡਰ ਤੇ ਇੰਡੀਆ ਬੈਠਾ ਇੱਕ ਪਾਸੇ।
ਜੀ
ਕਿਤੇ ਨਾ ਕਿਤੇ ਜੇਕਰ ਇੰਡੀਆ ਦੇ ਵਿੱਚ ਸਹਿਯੋਗ ਜਾਂ ਸਾਂਝੀਵਾਲਤਾ ਵੱਧਦੀ ਆ ਕੈਨੇਡਾ ਦੀ ਜਾਂ ਅਮਰੀਕਾ ਦੀ, ਤਾਂ ਚਾਈਨਾ ਤੇ ਪਕੜ ਬਣਾ ਸਕਦਾ।
ਜੀ ਜੀ
ਇਸ ਕਰਕੇ ਕਿਉਂਕਿ ਅਮਰੀਕਾ ਦਾ ਹਮੇਸ਼ਾ ਵਿਜ਼ਨ ਇਹੀ ਹੁੰਦਾ ਕਿ ਵੱਡੇ ਮੁਲਕਾਂ ਤੇ ਮੈਂ ਕਿਸ ਤਰ੍ਹਾਂ ਪਕੜ ਬਣਾਵਾਂ।
ਬਣਾਉਂਦਾ ਹੈ।
ਇਸ ਕਰਕੇ ਇੰਡੀਆ ਦੇ ਜਿੱਥੇ ਹੱਕ ਦੇ ਵਿੱਚ ਜਾਂਦੀਆਂ ਚੀਜ਼ਾਂ ਸਾਰੀਆਂ, ਤਾਂ ਆਮ ਲੋਕਾਂ ਦੇ ਨਾਲ ਨਾਲ ਸ਼ਕਤੀਸ਼ਾਲੀ ਦੇਸ਼ਾਂ ਦੇ ਵਿੱਚ ਵੀ ਇੰਡੀਆ ਜਿਹੜੀ ਹੋਰ ਉੱਭਰ ਕੇ ਅੱਗੇ ਆ ਸਕਦਾ ਹੈ।
ਬਿਲਕੁਲ, ਕਹਿ ਸਕਦਾ ਹੈ ਕਿ ਜਿਹੜੇ ਨਾਗਰਿਕ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ, ਜਿਨ੍ਹਾਂ ਕੋਲ ਸਿਰਫ ਕਿਹਾ ਜਾਂਦਾ ਸੀ ਕਿ ਇੰਡੀਅਨ ਪਾਸਪੋਰਟ ਹੈਗਾ ਸਿਰਫ ਉਹ ਆ ਸਕਦੇ ਨੇ, ਓ ਸੀ ਆਈ ਕਾਰਡ ਹੈਗਾ ਉਹ ਆ ਸਕਦੇ ਨੇ, ਪਰ ਜਿਨ੍ਹਾਂ ਦੇ ਐਕਸਪਾਇਰ ਹੋ ਗਏ ਕਾਰਡ ਉਹ ਵੀ ਜਿਹੜੇ ਨੇ ਉਹ ਆਸਾਨੀ ਨਾਲ ਹੁਣ ਭਾਰਤ ਵਾਪਸ ਆ ਸਕਦੇ ਨੇ।
ਜੀ। ਹੂੰ ਹੂੰ
ਜਿਸ ਤਰ੍ਹਾਂ ਤੁਸੀਂ ਅਮਰੀਕਾ ਦੀ ਗੱਲ ਕੀਤੀ ਹੈ ਕਿ ਅਮਰੀਕਾ ਜਿਹੜਾ ਹੈ ਉਹ ਵੱਡੇ ਮੁਲਕਾਂ ਤੇ ਪਕੜ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਕਿਤੇ ਨਾ ਕਿਤੇ ਉਹ ਨਹੀਂ ਚਾਹੁੰਦਾ ਕਿ ਭਾਰਤ ਅਤੇ ਕੈਨੇਡਾ ਦੇ ਵਿੱਚ ਜਿਹੜਾ ਵਿਵਾਦ ਚੱਲਦਾ ਪਿਆ ਉਹ ਇਸ ਤਰ੍ਹਾਂ ਹੋਰ ਵਧੇ।
ਹੂੰ ਜੀ। ਹੂੰ ਹੂੰ ਜੀ ਜੀ ਜੀ।
ਜੀ, ਤੇ ਅੱਜ ਲਈ ਫਿਲਹਾਲ ਇੰਨਾ ਹੀ। ਜਿਸ ਤਰੀਕੇ ਨਾਲ ਅਸੀਂ ਸਿਆਸਤ ਨੂੰ ਲੈ ਕੇ ਦੇਸ਼ ਵਿਦੇਸ਼ ਦੇ ਮੁੱਦੇ ਤੇ ਗੱਲਬਾਤ ਕੀਤੀ ਹੈ, ਸੂਬੇ ਦੇ ਵਿੱਚ ਕੀ ਕੁਝ ਹੋ ਰਿਹਾ, ਇਸੇ ਤਰ੍ਹਾਂ ਹੀ ਹੋਰ ਮੁੱਦਿਆਂ ਨੂੰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤੁਹਾਡੇ ਇਹਨਾਂ ਮਾਮਲੇ ਨੂੰ ਲੈ ਕੇ ਕੀ ਵਿਚਾਰ ਨੇ ਸਾਡੇ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਤੁਹਾਡੇ ਵਿਚਾਰਾਂ ਨੂੰ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰ ਸਕੀਏ। ਬਣੇ ਰਹੋ S M Z news ਦੇ ਨਾਲ।